ਹਾਂਜੀ ਭਾਜੀ, ਕਿੱਦਾਂ ਜੀ? ਸਤਿ ਸ਼੍ਰੀ ਅਕਾਲ। ਮੈਂ ਕਿਹਾ ਭਾਜੀ ਨੂੰ ਵੀਡੀਓ ਬਣਾ ਕੇ ਭੇਜਦੇ ਆ। ਹੈਗਾ ਆਪਣਾ ਕੁਬੋਟਾ ਛੋਟਾ ਚਾਲੀ ਹਾਰਸ ਪਾਵਰ ਦਾ। ਤਾਂ ਇਹ ਮੈਂ ਚੱਲਾਂ ਹੁਣ ਖਾਦ ਪਾਉਣ ਚੱਲਾਂ ਇੱਥੇ ਆ, ਖਾਦ ਪਾਉਣੀ ਆ ਐਪਲਾਂ ਨੂੰ। ਆ ਮਗਰ ਖਾਦ ਵਾਲੀ ਮਸ਼ੀਨ, ਇਹ ਵੀ ਤੁਹਾਨੂੰ ਮੈਂ ਦਿਖਾਲਦਾ। ਇਹ ਮੁੱਢੀ ਚੱਕ ਚੱਕ ਕੇ ਪਾਉਂਦੀ ਆ। ਆ ਕੁਬੋਟਾ ਆ ਦੇਖੋ, ਇਹਦੇ ਆਹੀ ਬਸ ਆਹੀ ਗੇਅਰ ਆ ਇਹਦੇ। ਆ ਜਿਹੜਾ ਥੱਲੇ ਵਾਲਾ ਇਹ ਵਾਹੁਣ ਨੂੰ, ਤੇ ਆਹ ਜਿਹਦਾ ਕਹਿ ਲਓ ਵੀ ਗੱਭੇ ਜੇ ਮੀਡੀਅਮ, ਤੇ ਆਹ ਫੇ ਸੜਕ ਤੇ ਭੱਜਣ ਨੂੰ। ਬਾਕੀ ਆ ਇਹਦੇ ਆ ਪੈਰਾਂ 'ਚ ਆ ਦੋ ਆ, ਆਹ ਤਾਂ ਬ੍ਰੇਕ ਹੈਗੀ ਆ। ਆਹ ਦੇਖੋ, ਪੈਰਾਂ 'ਚ ਜਿੰਨਾ ਮਰਜ਼ੀ ਇਹਨੂੰ ਤੋਰ ਲਓ, ਮਾੜਾ ਜਿਹਾ ਦੱਬਦਿਆ ਬਸ। ਆਹ ਲਓ, ਭਾਵੇਂ ਇੰਨਾ ਤੋਰ ਲਓ, ਜਿੰਨਾ ਜਿੰਨਾ ਦੱਬੀ ਗਏ, ਕੋਈ ਗੇਅਰ ਗੂਰ ਹੈ ਨਹੀਂ, ਨਾ ਇਹਦੇ ਹਾਈ ਆ ਨਾ ਲੋ ਆ, ਕੋਈ ਗੇਅਰ ਨਹੀਂ, ਬਸ ਆਹ ਹੀ ਆ। ਪਿੱਛੇ ਨੂੰ ਤੋਰਨਾ ਆ, ਪਿਛਲਾ ਦੱਬ ਲਓ, ਆ ਪਿੱਛੇ ਨੂੰ ਤੁਰ ਪਿਆ ਉਹ। ਆ ਮੋਹਰ ਨੂੰ ਦੱਬ ਦਿਓ, ਇਹਨੇ ਮੋਹਰ ਨੂੰ ਤੁਰ ਪੈਣਾ। ਇਹਦਾ ਇਹਦਾ ਕਰਾਹਾ ਕਰੂਹਾ ਲਾਉਣਾ ਹੋਵੇ ਜਾਂ ਕਿਤੇ ਵੱਟ ਬੰਨਿਆਂ ਤੇ ਮੋੜਨਾ, ਤੇ ਗੇਅਰ ਗੂਰ ਬਦਲਣ ਦਾ ਜਾਬੇ ਹੀ ਹੈ ਨਹੀਂ ਸਾਲਾ। ਨਾ ਕਲੱਚ ਦੱਬੋ ਨਾ ਗੇਅਰ ਪਾਓ, ਜਿੰਨਾ ਮਰਜ਼ੀ ਮੋਹਰ ਨੂੰ ਭਜਾ ਲਓ, ਜਿੰਨਾ ਮਰਜ਼ੀ ਪਿੱਛੇ ਨੂੰ ਭਜਾ ਲਓ, ਕੋਈ ਗੇਅਰ ਨਹੀਂ ਪਾਉਣਾ ਕੁਝ, ਜਿੰਨਾ ਮਰਜ਼ੀ ਤੋਰ ਲਓ। ਆਹ ਲਓ, ਹੁਣ ਇੰਨਾ ਕੁ ਤੁਰਿਆ ਆ, ਆਹ ਲਓ, ਠੀਕ ਆ। ਹੁਣ ਹੋਰ ਭਜਾਉਣਾ, ਆਹ ਲਓ। ਰੇਸ ਦੇਣ ਦੀ ਵੀ ਕੋਈ ਲੋੜ ਨਹੀਂ, ਰੇਸ ਵੀ ਨਹੀਂ ਦੇਣੀ। ਰੇਸ ਆਹ ਰੇਸ ਹੈ, ਇਹਨੂੰ ਹੱਥ ਨਹੀਂ ਲਾਉਣਾ, ਪੈਰ ਵਾਲੀ ਰੇਸ ਇਹ 'ਚ ਹੈ ਹੀ ਨਹੀਂ ਉਹ। ਇਹ ਤਾਂ ਆਪਣੇ ਆਪ ਹੀ ਰੇਸ ਵੀ ਇਹਨੇ ਆਪੇ ਹੀ ਲੈਣੀ ਆ। ਦੇਖੋ, ਚੱਕ ਲਿਆ ਪੈਰ, ਬ੍ਰੇਕ ਲਾਤੀ, ਬੰਦ। ਜਦੋਂ ਪੈਰ ਦੱਬਿਆ, ਆਹ ਦੇਖੋ, ਜਿੱਦਾਂ ਜਿੱਦਾਂ ਲੋਡ ਪਈ ਜਾਣਾ ਉਦਾਂ ਉਦਾਂ ਨੇ ਰੇਸ ਆਪੇ ਹੀ ਫੜੀ ਜਾਣੀ ਆ। ਆਹ ਲਓ, ਪੈਰ ਦੱਬਦਾ, ਹੋਰ ਦੱਬਦਾ, ਹੋਰ ਫੜ ਲਿਆ। ਦੇਖੋ, ਆਪਣੇ ਆਪ ਜਿੰਨਾ ਲੋਡ ਪਈ ਜਾਣਾ ਉਨੀ ਰੇਸ ਫੜੀ ਜਾਣੀ ਇਹਨੇ। ਜਿੱਥੇ ਲੋਡ ਨਹੀਂ ਪੈਣਾ ਉੱਥੇ ਰੇਸ ਘਟ ਜਾਣੀ ਆ। ਸਾਰਾ ਕੁਝ ਆਟੋਮੈਟਿਕ, ਕੁਛ ਨਹੀਂ, ਨਾ ਕਲੱਚ ਆ ਨਾ ਰੇਸ ਆ, ਕੋਈ ਇਦਾਂ ਦੀ ਚੀਜ਼ ਹੈ ਨਹੀਂ, ਸਿਰਫ ਇੱਕ ਪੈਡਲ ਹੀ ਆ। ਜਿੰਨਾ ਦੱਬੀ ਜਾਣਾ ਉਨੇ ਦਾ। ਆਹ ਲਓ, ਹੁਣ ਪੂਰਾ ਦੱਬਤਾ, ਹੁਣ ਭੱਜ ਪਿਆ। ਆਹ ਲਓ, ਇੱਕ ਦੇਖੋ, ਇੰਨੀ ਸਪੀਡ ਤੇ ਹੈਰੋ ਹੋਰੋ ਤਾਂ ਨਹੀਂ ਖਿੱਚ ਹੋਣੀ। ਤਾਂ ਜੇ ਜਿਹੜਾ ਪਹਿਲਾ ਲੋ ਆ ਇਹਦਾ, ਲੋ ਚ ਲੋ ਚ ਖਿੱਚ ਲੈਂਦਾ। ਲੋ 'ਚ ਵੀ ਸਪੀਡ ਵਾਹਵਾ ਆ, ਚਾਲੀ ਚਾਲੀ ਹਾਰਸ ਪਾਵਰ ਦਾ ਟਰੈਕਟਰ ਆ, ਇੰਨਾ ਛੋਟਾ ਨਹੀਂ, ਚਾਲੀ ਆ, ਪਰ ਸਾਲੇ ਜਾਨ ਬਹੁਤ ਆ, ਤਿੰਨ ਸਿਲੰਡਰ ਇੰਜਣ ਆ।
ਆਹ ਲਓ, ਆ ਪੂਰੀ ਫੁੱਲ ਚੜਾਈ ਆ, ਦੇਖ ਲਓ, ਪੂਰੀ ਕਿਤੇ ਪਰਵਾਹ ਨਹੀਂ ਕਰਦਾ, ਉੱਦਾਂ ਹੀ ਚੜਦਾ। ਆਹ ਲਓ, ਐ ਸੀਖ ਭਾਨੇ ਚੜਾਈ ਆ, ਤੁਹਾਨੂੰ ਫੋਨ 'ਚ ਪਤਾ ਨਹੀਂ ਲੱਗਣਾ, ਸਿੱਧੀ ਚੜਾਈ ਆ ਇਹ। ਆਹ ਏਅਰਪੋਰਟ, ਕਲੋਨੇ ਦਾ ਏਅਰਪੋਰਟ ਦੇਖੋ, ਆਹ ਕਲੋਨੇ ਦਾ ਏਅਰਪੋਰਟ ਆ ਜੀ। ਆਹ ਉਹਨਾਂ ਦਾ ਘਰ ਆ ਜਿਨ੍ਹਾਂ ਦੀ ਠੇਕੇ ਤੇ ਲਈ ਉਹ ਆ। ਇੱਧਰ ਆਇਆ, ਆਹ ਕਲੋਨੇ ਦਾ ਏਅਰਪੋਰਟ ਦੇਖੋ। ਆਹ ਲਓ, ਆਹ ਦੇਖੋ ਜਹਾਜ਼ ਖੜੇ, ਤਾਂ ਇੱਥੇ ਨੇੜੇ ਆਪਣਾ ਘਰ ਆ। ਠੀਕ ਹੈ ਜੀ। ਹੁਣ ਤੁਹਾਨੂੰ ਮੈਂ ਦਿਖਾਉਣਾ ਕਿੱਦਾਂ ਖਾਦ ਪਾਉਂਦੀ ਹੈ। ਆਹ ਵੀ ਦੇਖ ਲਓ ਚੜਾਈ ਆ ਸਿੱਧੀ, ਬਸ ਆਹ ਚੜਾਈ ਹੋ ਗਿਆ, ਆਪੇ ਰੇਸ ਫੜ ਗਿਆ, ਦੇਖਿਆ ਤੈਨੂੰ ਪਤਾ ਜ਼ੋਰ ਲੱਗਣਾ ਉੱਥੇ ਆਪੇ ਚਾੜ ਗਿਆ। ਇਹ ਬਾਹਲਾ ਹੀ ਸੌਖਾ ਭਾਜੀ ਚਲਾਉਣਾ, ਬਾਹਲਾ ਹੀ ਸੌਖਾ, ਕੁਛ ਕਰਨ ਦੀ ਲੋੜ ਹੀ ਨਹੀਂ, ਬਸ ਉੱਤੇ ਬਹਿਣ ਦੀ ਲੋੜ ਆ ਤਾਂ ਬਸ ਪੈਰ ਦੱਬਣ ਦੀ ਲੋੜ ਆ, ਬਾਕੀ ਕੁਛ ਕਰਨ ਦੀ ਲੋੜ ਨਹੀਂ। ਕਟਾਈ ਇੰਨੀ ਆ ਵੀ ਬ੍ਰੇਕ ਲਾਉਣ ਦੀ ਲੋੜ ਨਹੀਂ, ਮੋੜ ਤੇ ਬ੍ਰੇਕ ਨਹੀਂ ਲਾਉਣੀ। ਟਾਇਰ ਸਾਲੇ ਮੈਂ ਤੁਹਾਨੂੰ ਦਿਖਾਣਾ ਦੋਹਰੇ ਦੋਹਰੇ ਹੋ ਜਾਂਦੇ, ਦੋਹਰੇ। ਇਹਦਾ ਟਰੈਕਟਰ ਸਾਰਿਆਂ ਨੂੰ ਟਰੈਕਟਰਾਂ ਨੂੰ ਬ੍ਰੇਕ ਲਾ ਕੇ ਮੋੜਨਾ ਪੈਂਦਾ, ਮੋੜ ਤੇ ਜਾ ਕੇ ਧੱਕਦੇ ਆ। ਇਹ ਮਜਾਲਿਆਂ ਨੂੰ ਬ੍ਰੇਕ ਦੱਬਣੀ ਵੀ ਪੈ ਜਾਏ, ਬ੍ਰੇਕ ਲੋੜ ਹੀ ਨਹੀਂ ਲਾਉਣ ਦੀ, ਹੈ ਵੀ ਹੈ ਨਹੀਂ ਬ੍ਰੇਕ ਦੇ ਯਾਰ, ਕੋਈ ਇੱਕੋ ਹੀ ਪੈਡਲ ਲਿਆ ਬ੍ਰੇਕ ਦਾ, ਆਹ ਦੇਖੋ ਇੱਕੋ ਹੀ ਪੈਡਲ ਲਿਆ, ਇੱਧਰ ਪਾਸਾ ਹੀ ਖਾਲੀ ਹੈ, ਇੱਧਰ ਹੈ ਹੀ ਦਿੱਤਾ ਹੀ ਕੁਛ ਨਹੀਂ ਇਹਨਾਂ ਨੇ। ਇੱਕ ਪਾਸੇ ਹੀ ਤਿੰਨ ਚੀਜ਼ਾਂ ਆ, ਮੋਹਰ ਵਾਲਾ ਪੈਡਲ, ਪਿਛਲਾ ਪੈਡਲ ਤਾਂ ਬ੍ਰੇਕ। ਤਾਂ ਮੋੜ ਤੇ ਜਾ ਕੇ ਬ੍ਰੇਕ ਲਾਉਣ ਦੀ ਲੋੜ ਹੀ ਨਹੀਂ ਪੈਂਦੀ, ਕੋਈ ਮੰਗਦਾ ਹੀ ਨਹੀਂ ਬ੍ਰੇਕ, ਜਿੰਨਾ ਮਰਜ਼ੀ ਮੋੜ ਲਾਓ, ਸਾਲਾ ਉੱਥੋਂ ਹੀ ਮੁੜਿਆ ਹੁੰਦਾ, ਜਿੱਥੋਂ ਜਿੰਨਾ ਸਟੀਅਰਿੰਗ ਮੋੜ ਦਿੱਤਾ ਉੱਥੋਂ ਆਪਣੇ ਆਪ ਹੀ ਬ੍ਰੇਕ, ਆਪਣੇ ਆਪ ਹੀ ਸਿਸਟਮ ਇੱਦਾਂ ਦਾ ਅੰਦਰ ਕੀਤਾ ਸਾਲਾ ਉੱਥੋਂ ਹੀ ਮੁੜਿਆ ਆਉਂਦਾ। ਪਤਾ ਨਹੀਂ ਵੀ ਕੀ ਕੀਤਾ ਇਹਨਾਂ ਨੇ, ਕੀ ਨਹੀਂ ਕੀਤਾ, ਪਰ ਸਾਲਾ ਸਿਰਾ ਹੀ ਕੀਤਾ ਪਿਆ। ਆਹ ਲਓ ਜੀ, ਇੱਥੇ ਉਹ ਪਾਣੀ ਵੀ ਛੱਡ ਦਿੱਤਾ, ਮੈਂ ਇਹਨੂੰ ਕਿਹਾ ਸੀ ਪਾਣੀ ਨਾ ਛੱਡੀਏ, ਪਾਣੀ ਵੀ ਛੱਡਤਾ ਭਲਵਾਨ ਨੇ। ਲੈ ਮੈਂ ਕਿਹਾ ਸੀ ਪਾਣੀ ਨਾ ਛੱਡੀ ਯਾਰ। ਇਹ ਆਹ ਦੇਖੋ ਜੀ, ਹੁਣ ਮੈਂ ਤੁਹਾਨੂੰ ਦਿਖਾਉਂਦਾ, ਇਹ ਇੱਥੇ ਦੱਬ ਲੈਣੀ ਹੁਣ ਆਪਾਂ ਪੀਟੀਓ। ਆਹ ਦੇਖੋ, ਆਹ ਪੂਰੀ ਇਹਨੇ ਮੁੱਠ ਮੁੱਠ ਕੱਢ ਕੱਢ ਕੇ ਮਾਰਨੀ ਆ। ਦੇਖੋ ਉਹ ਪਿੱਛੇ ਚੱਲਦਾ, ਹੁਣ ਮੈਂ ਉੱਪਰ ਬੈਠਾ, ਮੇਰੇ ਤੋਂ ਜਾ ਨਹੀਂ ਹੋਣਾ ਥੱਲੇ। ਆਹ ਦੇਖੋ, ਇੱਧਰ ਦੂਜੇ ਪਾਸੇ ਨਹੀਂ ਪੈਣੀ ਖਾਦ, ਸਿਰਫ ਇੱਕ ਪਾਸੇ ਹੀ ਪੈਣੀ ਆ। ਆਹ ਲਓ, ਆਹ ਦੇਖੋ, ਆ ਪੀਟੀਓ ਚੱਲਦੀ ਆ ਐਨ ਮੁੱਢੀ, ਆ ਪੂਰਾ ਮੁੱਢੀ ਖਾਦ ਪਾਉਂਦਾ। ਦੇਖੋ ਐਨ ਪੂਰੀ ਮੁੱਢੀ, ਪੂਰੀ ਇੱਕ ਇੱਕ ਮੁੱਠ ਭਰ ਕੇ, ਜਿੰਨੀ ਪਾਉਣੀ ਉਨੀ ਐਨ ਇੱਕ ਇੱਕ ਮੁੱਠ ਭਰ ਕੇ ਪੂਰੀ ਪਾਉਂਦਾ। ਇਦਾਂ ਜੁਗਾੜ ਕੀਤਾ ਆ। ਠੀਕ ਹੈ ਜੀ। ਲਓ ਜੀ, ਮੈਂ ਮਾੜੇ ਖਿੱਚ ਦੇਵਾਂ ਕੰਮ ਹੁਣ। ਹੈਂ, ਓਕੇ ਭਾਜੀ।